ਕੰਸੀਲਡਾਂ ਪਈਆਂ ਨੇ ਜਿਹੜੀਆਂ ਆਪਾਂ ਦੇਣੀਆਂ ਨੇ ਸਾਰੀਆਂ ਹੀ, ਜਿਹੜੇ ਜਿਹੜੇ ਵੀਰ ਪਹੁੰਚਣਗੇ। ਤੇ ਤੇ ਆ ਸਾਰੀਆਂ ਛੋਟੀਆਂ ਬੜੀਆਂ ਕੰਸੀਲਡਾਂ ਹੁਣ ਪਾਈਆਂ ਨੇ, ਹੁਣ ਇਹ ਆਇਆ ਮਾਲ ਇਹ ਵੀ। ਤੇ ਬਾਕੀ ਲੰਗਰ ਦਾ ਹੀ ਪੂਰਾ ਪ੍ਰੋਗਰਾਮ ਆ, ਪਾਣੀ ਠੰਡਾ, ਕੋਕ ਤੇ ਮਿੱਠੀ ਲੱਸੀ ਤੇ ਨਮਕੀਨ ਲੱਸੀ। ਆ ਦੇਖੋ ਤਿਆਰ ਹੋਈ ਹੋਈ ਆ ਲੱਸੀ ਵੀ। ਤੇ ਬਾਕੀ ਖੜੇ ਨੇ ਆਪਣੇ ਪ੍ਰਬੰਧਕ ਵੀਰ ਗੱਗੀ, ਅਮਨਾ, ਹਨੀ ਬੈਠਾ ਪਰੇ। ਤੇ ਆ ਚੱਲਦਾ ਏ ਟੂਰਨਾਮੈਂਟ। ਤੇ ਆ ਖੜਾ ਉਣੱਤਰ ਟਰੈਕਟਰ ਆਪਣਾ, ਸਮਾਨ ਲੈ ਕੇ ਆਏ ਤੀ ਲੰਗਰ ਦਾ।
ਸਕੋਰ ਦੱਸੋ ਜੀ ਕਿੰਨੇ ਬਣ ਗਏ ਆ?
ਤੇ ਸਾਹਮਣੇ ਚੱਲਦਾ ਲੰਗਰ, ਖਾ ਰਹੇ ਨੇ ਟੀਮਾਂ ਵਾਲੇ।
ਸਤੱਤਰ ਬਣ ਗਿਆ। ਪੰਜ ਓਵਰਾਂ ਤੋਂ ਬਾਅਦ ਸਤੱਤਰ ਰਨ ਜਿਹੜੇ ਬਣ ਗਏ ਆ।
ਤੇ ਬਾਕੀ ਰੌਣਕ ਪੂਰੀ ਬਣੀ ਹੋਈ ਆ ਟੂਰਨਾਮੈਂਟ ਤੇ।
ਭਗਤੇ ਵਾਲਾ ਜੀਵਨ ਵੀ ਕਹਿੰਦੇ ਆਇਆ ਹੈ। ਸਾਰੇ ਪਾਣੀ ਵਾਲੇ ਬਾਬਿਆਂ ਦਾ, ਬਾਬਾ ਜੀ ਮਸੀਤਾਂ ਵਾਲੇ ਆਏ ਹੋਏ ਆ। ਆਪਾਂ ਸਾਰਿਆਂ ਦਾ ਬਹੁਤ ਵੱਡਾ ਧੰਨਵਾਦ ਕਰਦੇ ਹਾਂ।
ਪਹਿਲਾ ਇਨਾਮ ਹੈਗਾ ਇਕਵੰਜਾ ਹਜ਼ਾਰ ਰੁਪਈਆ।
ਹਾਂ, ਦੱਸਿਆ ਵੀ ਇੱਕ ਬਾਹਰੋਂ ਕਰ ਤੇ ਟੀਮ ਪੂਰੀ ਬਣ ਜਾਂਦੀ ਹੈ। ਪਾਣੀ ਵਾਲਾ ਦਾ ਕਹਿੰਦੇ ਬਹੁਤ ਬੜਾ ਧੰਨਵਾਦ ਆ ਮੇਰੇ ਵੀਰੋ, ਪਾਣੀ ਵਾਲੇ ਸੇਵਾਦਾਰਾਂ ਦਾ ਦਿਲੋਂ ਧੰਨਵਾਦ ਹੈ। ਉਧਰੋਂ ਕਹਿੰਦੇ ਬਹੁਤ ਬੜਾ ਧੰਨਵਾਦ ਹੈ ਕਹਿੰਦੇ ਗੁਰੀ ਲੰਬੜਦਾਰ ਨੌਨਾ ਇਹ ਮੋਹਾਲੀ ਵਾਲਾ ਸਾਡਾ ਵੀਰ, ਗੱਗੀ ਸਰਪੰਚ, ਕਾਲਾ ਟਰਾਂਸਪੋਰਟੀਆ, ਲਵੀ ਮੋਦਗਿੱਲ, ਆਪਣਾ ਭਾਰਦਵਾਜ, ਹਨੀ ਸਰ ਦਾ ਸਾਡਾ ਵੀਰ ਮਨਾ ਧਨੋਆ, ਅਜੇ ਸ਼ਰਮਾ, ਜੱਸੂ ਟਰਾਂਸਪੋਰਟੀਆ ਤੇ ਮਦਨਜੀਤ ਧਨੋਆ ਬਲੌਗਰ, ਇਹ ਸਾਰੇ ਵੀਰਾਂ ਦਾ ਕਹਿੰਦੇ ਧੰਨਵਾਦ ਹੈ। ਲਓ ਕੱਕੋ ਵਾਲੇ ਗੁਰੀ ਦੀ ਬਾਲ ਜਿਹੜੀ ਭੈਰੀ ਆ ਵਿਵੇਕ ਸੌਂਟੀ ਦਾ, ਤੇ ਦਿਲੋਂ ਧੰਨਵਾਦ ਹੈ, ਦਿਲੋਂ ਪਿਆਰ ਹੈ, ਜਿਹੜਾ ਹਮੇਸ਼ਾ ਭਰਾ ਸਾਡਾ ਇਹਨਾਂ ਖੇਡ ਮੇਲਿਆਂ ਦੇ ਵਿੱਚ ਸਪੋਰਟ ਕਰਦਾ ਹੈ।
ਬਾਕੀ ਚੱਲ ਰਿਹਾ ਟੂਰਨਾਮੈਂਟ।
ਨੂਰਪੁਰ ਬੇਟੜਾ ਕਹਿੰਦੇ ਦੀਪਾ ਵੀ ਆਇਆ ਹੋਇਆ ਹੈ, ਵੱਡੇ ਦਿਲ ਵਾਲਾ ਕਹਿੰਦੇ ਵੀਰਾ ਸਾਡਾ, ਐਨ ਕਹਿੰਦੇ ਚਰਚੇ ਹੁੰਦੇ ਆ। ਆਹ ਸਾਹਮਣੇ ਬਾਹਰ ਪੈ ਰਹੀ ਹੈ ਅਮਰਤ ਸਿਆ
ਲਓ ਸਾਹਮਣੇ ਦੇਖਾਂਗੇ ਵੀ ਕੱਕੋ ਵਾਲਾ ਗੁਰੀ ਆ ਮੁੰਡਾ, ਕਹਿੰਦੇ ਹੁਸ਼ਿਆਰਪੁਰੀ ਆ। ਅੱਜ ਸਲਾਣੀ ਦੀ ਧਰਤੀ ਤੇ ਕਹਿੰਦੇ ਵੱਡੀ ਰੌਣਕ ਲੱਗੀ ਹੈ ਬਈ। ਸਲਾਣੀ ਪਿੰਡ ਦੇ ਮੁੰਡੇ ਦੇਖ ਲਓ, ਮੁੰਡੇ ਸ਼ੌਂਕ ਪਕਾਉਂਦੇ
ਵੀ ਦਸਾਂ ਨੋਹਾਂ ਦੀ ਕਿਰਤ ਕਮਾਈਏ ਖੇਡਾਂ ਉੱਤੇ ਲਾਉਂਦੇ,
ਬਈ। ਖਰੇ ਖੋਟੇ ਦੀ ਪਰਖ ਇਹਨਾਂ ਨੂੰ ਕਰਦੇ ਗੱਲ ਟਣਕਾ ਕੇ।
ਬਾਕੀ ਆ ਪ੍ਰਾਈਜ਼ ਪਏ ਨੇ ਜਿਹੜੇ ਦੇਣੇ ਨੇ,
ਔਰ ਰਾਹ ਦੇ ਖੇਲੇ ਸੱਚੇ ਮਿੱਤਰ ਨਿਰਦੇ ਜੱਫੀਆਂ ਪਾ ਕੇ, ਰਾਹ ਦੇ ਖੇਲੇ ਸੱਚੇ ਮਿੱਤਰ ਨਿਰਦੇ ਜੱਫੀਆਂ ਪਾ ਕੇ, ਵੀ ਸਾਡੇ ਪਿੰਡ ਤੇ ਰੱਬ ਦੀਆਂ ਮਿਹਰਾਂ ਨੇ, ਹਰ ਇੱਕ ਮਾਂ ਦਾ ਪੁੱਤ ਕਮਾਊ ਹੈ।
ਕੱਪ।
ਬਈ ਸਾਡੇ ਪਿੰਡ ਤੇ ਰੱਬ ਦੀਆਂ ਮਿਹਰਾਂ ਨੇ, ਹਰ ਇੱਕ ਮਾਂ ਦਾ ਪੁੱਤ ਕਮਾਊ ਹੈ। ਵਿਵੇਕ ਸੌਂਟੀ ਵਾਲੇ ਬਾਈ ਦਾ ਧੰਨਵਾਦ ਕਰਦੇ ਆ। ਪੰਦਰਾਂ ਸੋਲਾਂ ਸਾਲਾਂ ਤੋਂ ਇਹਨਾਂ ਖੇਡ ਗਰਾਊਂਡਾਂ ਦੇ ਨਾਲ, ਇਸ ਕ੍ਰਿਕਟ ਦੇ ਨਾਲ ਜੁੜਿਆ ਹੋਇਆ ਹੈ।
ਬਾਕੀ ਦੇਖੋ ਟੂਰਨਾਮੈਂਟ।
ਵੱਡਾ ਧੰਨਵਾਦ ਕਰਦੇ ਆ ਤੇ ਵੱਡਾ ਵੀਰ ਹੈ ਸਾਡਾ, ਹਰ ਇੱਕ ਚੰਗੇ ਮਾੜੇ ਸਮੇਂ ਦੇ ਵਿੱਚ ਤਕੜੇ ਮਾੜੇ ਨਾਲ ਖੜਨ ਵਾਲਾ ਇਨਸਾਨ ਹੈ ਤੇ ਸੌਂਟੀ ਵਾਲਾ ਵਿਵੇਕ ਸਾਡਾ ਭਰਾ ਹੈ। ਬਹੁਤ ਬਹੁਤ ਧੰਨਵਾਦ ਕਰਦੇ ਆ ਇਹਨਾਂ ਪਿੰਡਾਂ ਦਾ, ਇਸ ਏਰੀਏ ਦਾ, ਇਸ ਇਲਾਕੇ ਦਾ ਕਹਿੰਦੇ ਵੱਡਾ ਮਾਣ ਹੈ। ਬਹੁਤ ਬਹੁਤ ਧੰਨਵਾਦ ਹੈ।
ਬਹੁਤ ਵੱਡਾ ਧੰਨਵਾਦ ਹੈ ਕਹਿੰਦੇ ਭਰਾ ਸਾਡਾ ਵਿਵੇਕ ਹੈ ਕਹਿੰਦੇ ਸੌਂਟੀ ਵਾਲਾ। ਗੁਰੀ ਹੋਣੀ ਤੇ ਪ੍ਰਬੰਧਕ ਵੀਰ ਗੱਲਾਂ ਕਰਦੇ ਆ ਵੀ ਆ ਜੋ ਕੁਝ ਵੀ ਆ ਨਾ ਵਿਵੇਕ ਭਰਾ ਕਰਕੇ ਹੀ ਆ, ਇਹ ਜੋ ਕੁਝ ਵੀ ਆ ਨਾ ਲੈ ਵੀ ਵਿਵੇਕ ਭਰਾ ਕਰਕੇ ਹੀ ਆ। ਬਹੁਤ ਬੜਾ ਧੰਨਵਾਦ ਹੈ ਕਹਿੰਦੇ ਵਿਵੇਕ ਭਰਾ ਦਾ ਸਾਡੇ ਦਾ। ਲਓ ਵੱਡੇ ਮੇਲੇ ਕਹਿੰਦੇ ਕਰਵਾਉਂਦੇ ਆ, ਬੜਾ ਧੰਨਵਾਦ ਹੈ। ਕੱਕੋ ਵਾਲਿਆ ਮੈਨੂੰ ਲੱਗਦਾ ਸ਼ਾਹਪੁਰੀਆ ਨੇੜੇ ਹੋ ਗਿਆ ਤੇਰੇ, ਆਹ ਕੱਕੋ ਵਾਲਿਆ।
ਉਧਰ ਸਾਡਾ ਵੀਰ ਹੈ ਗੁਰਕੀਰਤ, ਉਹਨਾਂ ਦੇ ਫਾਦਰ ਸਾਹਿਬ ਜੀ ਪਹੁੰਚੇ ਆ ਤੇ ਜੀਤੂ ਸਾਡਾ ਭਰਾ ਹੈ, ਉਹਨਾਂ ਦੇ ਵੀ ਫਾਦਰ ਸਾਹਿਬ ਪਹੁੰਚੇ ਆ ਤੇ ਅਕਸ਼ੇ ਸਾਡਾ ਵੀਰ ਹੈ, ਉਹਨਾਂ ਦੇ ਫਾਦਰ ਸਾਹਿਬ ਪਹੁੰਚੇ। ਸੋ ਸਾਡੇ ਸਤਿਕਾਰਯੋਗ ਅੰਕਲ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ, ਜਿਨ੍ਹਾਂ ਦੇ ਵੱਲੋਂ, ਜਿਨ੍ਹਾਂ ਦੇ ਬੱਚਿਆਂ ਦੇ ਵੱਲੋਂ, ਜਿਨ੍ਹਾਂ ਦੇ ਪਰਿਵਾਰਾਂ ਦੇ ਵੱਲੋਂ ਸਾਨੂੰ ਬਹੁਤ ਵੱਡਾ ਸਹਿਯੋਗ ਆਇਆ।
ਬਾਕੀ ਪ੍ਰਸ਼ਾਦਾ ਪਾਣੀ ਚੱਲ ਰਿਹਾ ਇੱਧਰ, ਖਾ ਰਹੀਆਂ ਨੇ ਟੀਮਾਂ ਤੇ ਪ੍ਰਬੰਧ ਪੂਰਾ ਕਰਿਆ ਹੋਇਆ ਆਪਾਂ ਟੂਰਨਾਮੈਂਟ ਤੇ।
ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਸੋਨੀ ਬਾਨੀ ਜੀ, ਕਰਿਓ ਗੱਲ।
ਨਹੀਂ ਸ਼ਾਹਪੁਰੀ ਦਾ ਕਹਿੰਦੇ ਮੇਰੇ ਵੀਰੋ ਅੱਜ ਮੈਨੂੰ ਲੱਗਦਾ ਵੀ ਮੂਡ ਫੁੱਲ ਆ।
ਤੇ ਸ਼ਾਹੀ ਪਨੀਰ ਤੇ ਦਾਲ ਮੱਖਣੀ ਤੇ ਕੜਾਹ ਪ੍ਰਸ਼ਾਦ।
ਆ ਛੱਕਾ ਇੱਕੀ ਸੌ ਦਾ ਵਿਵੇਕ ਸੋਟੀ ਵੱਲੋਂ।
ਜਦੋਂ ਜਦੋਂ ਪੈਸੇ ਲੱਗਦੇ ਨੇ ਜੀ ਵੇਖ ਉਦੋਂ ਵੀ ਗੌਰ ਹੋਈ ਬੋਲਦਾ। ਇਹ ਗੱਲ ਪੱਕੀ ਆ। ਸ਼ਾਹਪੁਰੀਆ ਐ ਕਹਿੰਦੇ ਮੇਰੇ ਵੀਰੋ ਥੋੜਾ ਮਾਇਆ ਤੋਂ ਦੂਰ ਹੈ, ਪਰ ਕਹਿੰਦੇ ਮੇਰੇ ਵੀਰੋ ਗੱਲਾਂ ਟਿਕਾਣੇ ਲਾ ਰਹੇ ਆ। ਲਈ ਵਿਵੇਕ ਸਿੰਘ, ਹੁਣ ਛੱਕੇ ਤੇ ਪੈਸੇ ਲਾਦੇ ਬਾਅਦ ਡਾਊਨ ਹੋ ਜਾਣੀ ਹੈ। ਜੇ ਪੈਸੇ ਨਾ ਲੱਗੇ ਉਹਨੇ ਛੱਕਾ ਧਰ ਦੇਣਾ। ਅਮਰਤ ਸਿੰਘ, ਬਾਲ ਫੇਰ ਪੈ ਰਹੀ ਹੈ।
ਆਓ ਸਾਹਮਣੇ ਬਾਲ ਫੇਰ ਪੈ ਰਹੀ ਹੈ, ਕਿਉਂਕਿ ਮੁੰਡਿਆਂ ਦੀ ਹੱਕ ਸੱਚ ਦੀ ਕਮਾਈ ਲੱਗੀ ਆ।
ਬਾਕੀ ਸ਼ਾਮ ਨੂੰ ਪਹੁੰਚਣਗਾ ਪਹੁੰਚੂਗਾ ਐਮ ਐਲ ਏ ਗੈਰੀ ਵੜਿੰਗ ਜੀ ਤੇ ਟੂਰਨਾਮੈਂਟ ਤੇ।
ਸਾਹਮਣੇ ਫੇਰ ਬਾਲ ਫੇਰ ਤਿਆਰ ਹੈ ਟੱਕੋ ਵਾਲਾ ਮੈਂ ਵੀ ਸ਼ਾਹਪੁਰੀਆ ਤੇ ਤੇ ਬਾਰਾਂ ਪਾਰ ਕਰ ਲਿਆ ਝੁੱਟਿਆ।
ਗਰਮੀ ਬਹੁਤ ਜ਼ਿਆਦਾ ਏ, ਬੰਦੇ ਉਰੇ ਬੈਠੇ ਨੇ ਹਵਾ 'ਚ ਪੱਖੇ ਹੇਠ, ਬਹੁਤ ਜ਼ਿਆਦਾ ਗਰਮੀ ਆ। ਆ ਬੈਠੇ ਨੇ ਜਵਾਨ ਸਾਡੇ ਪਿੰਡ ਦੇ। ਕੰਸ਼ੀਲਡ ਆਪਾਂ ਇਹ ਚੋਂ ਦੇਖਦੇ ਆ, ਦੇਖ ਕੇ ਲਵਾਂਗੇ ਵੀ ਕਿਹੜੀ ਲੈਣੀ ਆ ਬੜੀ। ਕਾਲਾ ਇਹ ਆਏ, ਕਹਿੰਦਾ ਗਰਮੀ ਲੱਗਦੀ ਆ ਬਹੁਤ। ਟਾਈਆਂ ਪੈ ਰਹੀਆਂ ਨੇ, ਦੇਖਦੇ ਆ ਸੈਮੀ ਫਾਈਨਲ ਦੀਆਂ।
ਗੋਬਿੰਦਗੜ੍ਹ ਮੰਡੀ ਵਰਸੇਜ ਸਾਹਨੇਵਾਲ।
ਗੋਬਿੰਦਗੜ੍ਹ ਮੰਡੀ ਦੇ ਸਾਹਨੇਵਾਲ ਦਾ
ਆ ਮੈਚ ਦੀ ਜੇਤੂ ਤੇ ਰਸੂਲਪੁਰ, ਇਹ ਦੂਜਾ ਸੈਮੀ ਫਾਈਨਲ ਗੋਬਿੰਦਗੜ੍ਹ ਮੰਡੀ ਤੇ ਸਾਹਨੇਵਾਲ ਦੀ ਖੜਕੂ ਡਾਂਗ। ਮੇਰੀ ਵੇਖ ਕਰਾ ਦੇ ਟਾਸ ਕਰਾ ਮੇਰੀ ਘੁੱਗੀ ਹੁਣ ਕਿਹੜਾ ਨੋ ਜਾਂਦਾ ਘੁੱਗੀ ਭਾਈ ਆ ਸਾਡਾ ਬੜੇ ਲੰਮੇ ਸਮੇਂ ਤੋਂ ਜੁੜਿਆ ਹੋਇਆ,
ਚੱਲੂ ਮਾਰੋ ਮਾਰ ਖੜਕੂ ਡਾਂਗ। ਕਮੇਟੀ ਮੈਂਬਰ ਫਿਰਦੇ ਨੇ ਸਾਰੀ ਚਿੱਟੇ ਕੁੜਤੇ ਪਜਾਮਿਆਂ 'ਚ, ਜਿੰਨੇ ਵੀ ਨੇ ਸਾਰੇ ਕਮੇਟੀ ਮੈਂਬਰ ਨੇ।
ਜਿਹਨੇ ਕਹਿੰਦੇ ਕ੍ਰਿਕਟ ਦੇ ਵਿੱਚ ਬੜਾ ਪਿਆਰ ਖੱਟਿਆ, ਬੜਾ ਨਾਮ ਖੱਟਿਆ। ਕਿਸੇ ਪੁੱਛੇ ਵਾਲੀ ਸਾਡੀ ਦੌੜ ਹੀ ਕੋਈ ਨਾ, ਅਸੀਂ ਤੇ ਭਾਈਆਂ ਦੇ ਕਰਕੇ ਆਹ ਦੁਨੀਆ ਤੇ ਆਏ ਹੋਏ ਆ।
ਤੇ ਛਿੰਮੂ ਵੀ ਪਹੁੰਚ ਗਿਆ, ਛਿੰਮੂ ਵੀ ਪਹੁੰਚ ਗਿਆ। ਹੈਂ,
ਕਿਸੇ ਪੁੱਛੇ ਵਾਲੀ ਤੇ ਕਹਿੰਦੇ ਦੌੜ ਹੀ ਨਹੀਂ ਲਾਈ, ਇਹ ਯਾਰੀਆਂ ਕਮਾਈਆਂ, ਭਰਾ ਕਮਾਏ ਆ।
ਚੱਲਦੇ ਆ ਚੱਲਦੇ ਆ। ਪੂਰੀ ਰੌਣਕ ਲੱਗੀ ਆ ਟੂਰਨਾਮੈਂਟ ਤੇ, ਪੂਰੀ ਰੌਣਕ।
ਇਹ ਵੀ ਘੁੱਗੀ ਤੇਰੇ ਇਲਾਕੇ ਦਾ ਮੇਲਾ ਹੈ, ਹਰ ਇੱਕ ਕ੍ਰਿਕਟ ਦਾ ਇਨਸਾਨ ਗੱਲਾਂ ਕਰਦਾ ਹੈ ਵੀ ਘੁੱਗੀ ਬੜਾ ਵਧੀਆ ਇਨਸਾਨ ਹੈ। ਹੁਣ ਇੱਕ ਸੌ ਉਨਤਾਲੀ ਦਾ ਟਾਰਗੇਟ ਹੈ। ਮੇਰੀ ਮਨੀ ਦੂਜੀ ਇਨਿੰਗ ਤੇ ਦੂਜੀ।
Australia, Hardeep Australia, Lakhi Australia, Jaspreet Australia.
final match ਚੱਲਦਾ ਜੀ, semi final.
ਇਹ ਭਰਾਵਾਂ ਨੂੰ ਲੈ ਵੀ ਯਾਰ ਅਨਮੋਲੇ ਵਾਲੇ ਨੇ ਜਿੰਨੀ ਸੇਵਾ ਲਾਈ ਆ, ਉਸ ਤੋਂ ਕਿਤੇ ਵੱਧ ਕੇ ਕਹਿੰਦੇ ਭਰਾਵਾਂ ਨੇ ਯੋਗਦਾਨ ਜਿਹੜਾ ਕਹਿੰਦੇ ਪੂਰਾ ਕੀਤਾ। ਤੇ ਹੁਣ ਵੀ ਫੋਨ ਆਇਆ ਮੇਰੀ ਅਮਰਤਾ ਭਰਾ ਕਹਿੰਦੇ ਵੀ ਜੇ ਕੋਈ ਕਮੀਆਂ ਘਾਟ ਆ ਕੋਈ ਦੱਸ ਦਿਓ, ਉਹ ਵੀ ਪੂਰੀ ਕਰ ਦਿਆਂਗੇ। ਇਹ ਸਟੇਡੀਅਮ ਵਾਲੇ ਭਰਾ ਸਾਡੇ ਜਿਹੜੇ ਮੋਢੇ ਨਾਲ ਮੋਢਾ ਲਾ ਕੇ ਖੜੇ ਆ, ਇਹਨਾਂ ਵੀਰਾਂ ਦਾ ਕਹਿੰਦੇ ਧੰਨਵਾਦ ਹੈ।
ਵਾਕਈ ਬਹੁਤ ਬਹੁਤ ਵੱਡਾ ਧੰਨਵਾਦ ਕਰਦੇ ਆ। ਬਾਈ ਹੁਣੀ ਕਹਿੰਦੇ ਵੀ ਜੇ ਕੋਈ ਉੱਨੀ ਇੱਕੀ ਹੋ ਗਈ ਤੇ ਘਬਰਾਉਣ ਦੀ ਗੱਲ ਨਹੀਂ, ਅਸੀਂ ਬੈਠੇ ਆ, ਅਸੀਂ ਕੋਈ ਤੁਹਾਡੇ ਪਿੱਛੇ ਖੜੇ ਆ, ਕੋਈ ਘਬਰਾਉਣ ਦੀ ਲੋੜ ਨਹੀਂ। ਲਓ ਸਾਹਨੇ ਵਾਲੀਆ ਖੇਡ ਮੈਦਾਨ ਦੇ ਅੰਦਰ ਮੁੰਡਾ ਕਹਿੰਦੇ ਵੀ ਫੇਰ ਆ ਗਿਆ।
ਲਓ ਸਾਹਮਣੇ ਕਹਿੰਦੇ ਸਾਹਨੇ ਵਾਲੀਆ ਬਾਲ ਪਾਉਣ ਲਈ ਫੇਰ ਤਿਆਰ ਬਰ ਤਿਆਰ ਹੈ, ਪਰ ਸਾਹਮਣੇ ਕਹਿੰਦੇ ਮੁੰਡਿਆਂ ਨੇ ਸਿਰਾ ਜਿਹੜੀ ਕਰ ਲਈ ਹੈ। ਵੱਡਾ ਮਾਲਕ ਕਹਿੰਦੇ ਹੋ ਗਿਆ,
ਇੱਕ ਪਲੇਅਰ ਆਊਟ ਹੋ ਗਿਆ।
ਹੋ ਗਿਆ ਆ ਵੀ ਅਗਲਾ ਪਲੇਅਰ
ਲਾਈਵ ਦੋ ਜਗ੍ਹਾ ਚੱਲਦਾ ਏ,
ਕਹਿੰਦੇ ਮੰਡੀ ਗੋਬਿੰਦਗੜ੍ਹ ਦੀ ਧਰਤੀ ਦਾ ਆ ਗਿਆ, ਕਰਦੀ ਹੈ ਐਨ ਕਹਿੰਦੇ
ਤਾਂ ਅੱਜ ਇੱਧਰ ਲਾਇਆ ਹੋਇਆ ਵੀਰ ਦਾ। ਕਿਹੜੇ ਚੈਨਲ ਤੇ ਵੀਰੇ ਚੱਲਦਾ ਹੋਣਾ ਲਾਈਵ? ਕੋਸਕੋ ਕ੍ਰਿਕਟ ਜਿੰਦ ਜਾਨ। ਠੀਕ ਹੈ ਜੀ,
ਉਹਦੇ ਵਿੱਚ ਜਿਹਦੀ ਵੱਖਰੀ ਕਹਾਣੀ ਹੈ।
ਕੋਸਕੋ ਕ੍ਰਿਕਟ ਜਿੰਦ ਜਾਨ ਤੇ ਚੱਲਦਾ ਏ।
ਦੁਨੀਆ ਦੀਵਾਨੀ ਹੈ ਉਸਤਾਦ ਜੌਂਟੀ ਦੀ ਤੇ ਯਾਰੋ ਦੁਨੀਆ ਦੀਵਾਨੀ ਹੈ।
ਵੇ ਉਸਤਾਦ ਜੌਂਟੀ ਦੀ ਤੇ ਯਾਰੋ ਦੁਨੀਆ ਦੀਵਾਨੀ ਹੈ।
ਕੋਈ ਲੰਬੜਦਾਰ ਕਹਿੰਦੇ ਨੋਨਾ ਮਖਾਈ ਸਾਡਾ ਵੀਰ ਖੜੀ ਸਰਪੰਚ ਕਾਲਾ ਟਰਾਂਸਪੋਰਟੀਆ ਲਵੀ ਮੋਹ ਦੇ ਰਮਣਾ ਭਾਰਦਵਾਜ ਹਰੀ ਸਾਡਾ ਵੀਰ ਮਨਾ ਧਰੋਆ ਹਰੀ ਸ਼ਾਨੇ ਹੋਣੀ ਜੱਸੂ ਟਰਾਂਸਪੋਰਟੀਆ ਮਨਜੀਤ ਸਿੰਘ ਧਰੋਆ, ਇਹ ਸਾਰੇ ਵੀਰਾਂ ਦਾ ਕਹਿੰਦੇ ਧੰਨਵਾਦ ਹੈ। ਮੇਰੀ ਸਕੋਰ ਛੇ ਕਿੰਨੇ ਬਣ ਗਿਆ।
ਦੱਸੋ ਜੀ, ਤਿੰਨ ਓਵਰਾਂ ਤੋਂ ਬਾਅਦ ਵੀਹ ਵੀਹ ਰਨ ਬਣ ਗਏ, ਤਿੰਨ ਓਵਰ ਸਮਾਪਤ ਹੋਏ ਹੈ ਤੇ ਵੀਹ ਰਨ ਬਣ ਗਏ ਹੈ। ਖੇਡ ਮੈਦਾਨ ਦੇ ਅੰਦਰ ਪਹਿਲਾ ਸੈਮੀਫਾਈਨਲ ਮੈਚ ਹੈ, ਸਲਾਨੀ ਦੀ ਧਰਤੀ ਹੈ। ਯਾਰ ਕੋਲੇ ਕਲੱਬ ਦੇ ਵੱਲੋਂ ਕਹਿੰਦੇ ਵੱਡਾ ਖੇਡ ਮੇਲਾ ਕਰਵਾਇਆ ਜਾ ਰਿਹਾ ਮੇਰੇ ਵੀਰੋ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।
ਆਓ ਭਾਈ, ਭਾਈ ਸਾਨੇ ਆਏ ਲਾਈਨ ਅਪ।
ਗੈਰੀ ਵੜਿੰਗ ਸਾਹਿਬ ਐਮਐਲਏ ਸਾਹਿਬ ਆਏ ਨੇ।
ਨਾ ਨਾ ਨਾ, ਹੈਪੀ ਲਾਈਵ ਚੱਲਦਾ, ਭੱਜ ਕੇ ਲਾਈਨ ਅਪ ਹੋ ਯਾਰ ਬਾਈ। ਹੁਣੇ ਟੀਮਾਂ ਲਾਈਨ ਅਪ ਕਰਾ ਦੇ। ਹਾਂਜੀ, ਟੀਮਾਂ ਲਾਈਨ ਅਪ ਹੋਣ ਜੀ ਦੋਨੇ। ਸਾਡੇ ਦਰਮਿਆਨ ਦਰਸ਼ਨ ਸਿੰਘ ਜੀ, ਕਿਸਾਨ ਵਿੰਗ ਤੋਂ ਆਮ ਆਦਮੀ ਪਾਰਟੀ, ਗੈਰੀ ਵੜਿੰਗ ਜੀ ਸਾਡੇ ਐਮਐਲਏ ਸਾਹਿਬ, ਅਮਲੋਹ ਐਮਐਲਏ ਸਾਹਿਬ ਸਾਡੇ ਗੈਰੀ ਵੜਿੰਗ ਜੀ ਹੈ, ਉਹਨਾਂ ਦੇ ਨਾਲ ਗੁਰਪ੍ਰੀਤ ਸਿੰਘ ਜੀ ਬੀਬੀ ਐਮਪੀ ਦੀ ਇਲੈਕਸ਼ਨ ਲੜ ਰਹੇ ਤੇ ਇੱਕ ਸ਼ੁਭ ਬੁਲਾਰਾ ਸਾਡੇ ਗੈਸਟ ਬੈਠੇ ਹੈ।
ਚੱਲਦਾ ਜੀ ਫਾਈਨਲ ਮੈਚ, ਫਾਈਨਲ ਮੈਚ ਚੱਲ ਪਿਆ।
ਲੱਗੀ ਜਾਂਦੇ ਆ।
ਦੇਖਦੇ ਆ ਇਕਵੰਜਾ ਹਜ਼ਾਰ ਕਿਹੜਾ ਲੈ ਕੇ ਜਾਂਦਾ ਵੀਰ, ਦੇਖਦੇ ਆ।
ਬ੍ਰਦਰ ਭਲਵਾਨ ਸਾਡਾ ਵੀਰ ਆਇਆ ਹੈ। ਸੋ ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ।
ਤੀਹ ਹਜ਼ਾਰ।
ਹੈਪੀ ਤੇ ਸਾਹਮਣੇ
ਆਓ ਸਾਹਮਣੇ
ਮੇਲਾ ਪੂਰਾ ਭਖਿਆ ਪਿਆ।
ਵਾਲਾ ਕਹਿੰਦੇ ਆਇਆ ਹੋਇਆ ਹੈ। ਆਓ ਇੱਕ ਸਕੋਰ ਖਿਡਾਰੀ ਨੇ ਕਹਿੰਦੇ ਜ਼ੋਰ ਦਿੱਤਾ, ਬੀਐਸ ਮਾਨਵੀ ਦੀ ਸਾਊਂਡ ਹੈ। ਐਨ ਕਹਿੰਦੇ ਲੈ ਵੀ ਰਾਮਿਆ, ਛੇਤੀ ਨਹੀਂ ਦਬਦਾ, ਦੇਖ ਲੈ ਚਾਰੇ ਪਾਸੇ ਇੱਕੋ ਜਿਹਾ।
ਜਿਹੜਾ ਦਬਾਉਣਾ ਫਿਰਦਾ ਨਾ, ਜੰਪ ਮਾਰ ਕੇ ਉੱਡ ਜਾਂਦਾ ਹੈ, ਦੇਖ ਲੈ।
ਐ ਲੱਗਦਾ ਜਿਵੇਂ ਧੂਰੀ ਵਾਲਾ ਪੱਗ ਬੰਨ ਕੇ ਆ ਗਿਆ ਹੋਵੇ। ਲਓ ਸਾਹਮਣੇ ਬਾਲ ਫੇਰ ਪੈ ਰਹੀ ਹੈ।
ਲਓ ਸਾਹਮਣੇ ਕਹਿੰਦੇ ਮੇਰੇ ਵੀਰ ਹੈਪੀ ਸਾਹਨੇ ਵਾਲੀ ਹੈ, ਬਾਲ ਪਾਉਣ ਲਈ ਤਿਆਰ ਲੈ ਵੀ ਅਮਰ ਤੇ ਕਰ ਦੇਗਾ ਨਾ ਜਾਂਦਾ ਹੈ।
ਸਾਹਮਣੇ ਦੇਖਾਂਗੇ ਵੀ ਸਾਹਮਣੇ ਵਾਲੀਆ ਕਹਿੰਦੇ ਖੇਤੀ ਆਹ ਬਾਲ ਤੇ ਲਵੀ ਬਾਹਮਣ ਕਹਿੰਦਾ ਛੱਕਾ ਤੇ ਵਿਕਟ ਰੁਪਈਆ ਪੰਜ ਸੌ ਦਿੱਤਾ ਜਾਣਾ ਹੈ।
ਲਓ ਲਵੀ ਬਾਮਣ ਕਹਿੰਦਾ ਵੀ ਰੁਪਈਆ ਪੰਜ ਸੌ, ਪੰਜ ਸੌ। ਇੱਥੇ
ਆ
ਇੱਧਰ ਰੱਖ,
ਉੱਧਰ ਰੱਖ,
ਜਿੱਥੇ ਮਰਜ਼ੀ ਰੱਖੋ,
ਤੇ ਬਾਹਰ ਹੀ ਰੱਖ।
ਬਹੁਤ ਭਾਰੀ ਰਕਮ ਦੇਣ ਚੱਲੇ ਆ।
ਆਓ ਸਾਹਮਣੇ ਹੋ ਗਿਆ ਗੱਲਾਂ ਬਾਤਾਂ ਟਿਕਾਣੇ।
ਆਓ ਸਾਹਮਣੇ ਵਾਕੇ ਕਹਿੰਦੇ ਗੱਲਾਂ ਬਾਤਾਂ ਟਿਕਾਣੇ ਲੱਗੀਆਂ ਪਈਆਂ ਮੇਰੇ ਵੀਰੋ। ਧੂਰੀ ਵਾਲਾ ਹਰ ਵਾਲਾ ਕਹਿੰਦੇ ਮੁੰਡਾ ਭੁੱਲਰ ਪਰਿਵਾਰ ਦਾ।
ਮੈਨੂੰ ਲੱਗਦਾ ਚੱਲਿਆ ਗਿਆਰਾਂ ਹਜ਼ਾਰ, ਚੱਲਿਆ ਗਿਆਰਾਂ ਹਜ਼ਾਰ।
ਹਾਂ, ਮੋਢੇ ਚੱਕ ਤੇ, ਮੋਢੇ ਚੱਕ ਲੈ ਲਵੀ ਜੀ ਨੇ।
ਤੇ ਸਾਰੇ ਮੋਹਾਲੀ ਵਾਲੇ ਭਰਾਵਾਂ ਦਾ ਗਹਿ ਗੱਡਵਾ ਧੰਨਵਾਦ ਹੈ।
ਮੋਹਾਲੀ ਵਾਲੇ ਆ ਕਹਿੰਦੇ ਮੇਰੇ ਵੀਰੋ, ਜਦੋਂ ਦੇ ਆਇਆ ਨੋਟੇ ਨੋਟ ਕੀਤੇ ਪਏ ਆ ਮੋਹਾਲੀ ਵਾਲੇ।
ਆ।
ਗੁਰੀ ਲੰਬੜਦਾਰ ਦੇ ਪੱਬ ਭੁੰਜੇ ਨਹੀਂ ਲੱਗਦੇ। ਗੁਰੀ ਕਹਿੰਦਾ ਭੰਗੜਾ ਪਾਉਣ ਨੂੰ ਚਿੱਤ ਕਰੀ ਜਾਂਦਾ।